ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਇੱਕ ਛੋਟੀ ਜਿਹੀ ਵੀਡੀਓ ਦੀ ਸ਼ੁਰੂਆਤ ਕਰਨ, ਕਿਉਂਕਿ ਜੀ ਅੱਜ ਮੈਂ ਨਾ ਚਲੇ ਗਈ ਸੀਗੀ ਮਾਛੀਵਾੜਾ ਸਾਹਿਬ, ਉੱਥੇ ਕੰਮ ਸੀਗਾ ਮੈਨੂੰ ਥੋੜਾ ਜਿਹਾ, ਤਾਂ ਕਰਕੇ। ਤੇ ਫਿਰ ਉੱਥੇ ਜਾਣ ਕਰਕੇ ਹੁਣ ਮੈਂ ਉੱਥੋਂ ਮਤਲਬ ਉੱਥੇ ਹੋ ਗਈ ਲੇਟ, ਤੇ ਇਸ ਤੋਂ ਬਾਅਦ ਮੇਰੇ ਤੋਂ ਕੋਈ ਵੀਡੀਓ ਨਹੀਂ ਬਣਨੀ, ਕਿਉਂਕਿ ਕੰਮ ਬਹੁਤ ਜ਼ਿਆਦਾ ਪਏ ਨੇ, ਕੰਮ ਕਰਨੇ ਨੇ ਮੈਂ, ਹਨਾ, ਤੁਹਾਨੂੰ ਪਤਾ ਹੀ ਆ ਕੰਮਾਂ ਦਾ। ਤੇ ਫਿਰ ਮੇਰਾ ਕੋਈ ਟਾਈਮ ਨਹੀਂ ਲੱਗਣਾ ਹੈਗਾ ਵੀਡੀਓ ਬਣਾਉਣ ਦਾ। ਜੇ ਅੱਜ ਨਾ ਵੀਡੀਓ ਬਣਾਈ, ਕੱਲ੍ਹ ਨੂੰ ਫਿਰ ਮੇਰੇ ਤੋਂ ਪਬਲਿਸ਼ ਨਹੀਂ ਹੋਣੀ ਹੈਗੀ। ਫਿਰ ਤੁਸੀਂ ਆਪਣੇ ਜਿਹੜੇ ਭੈਣ ਭਾਈ ਨੇ ਜੁੜੇ ਹੋਏ ਹਨਾ, ਉਹ ਫਿਰ ਆਪਣੀ ਵੀਡੀਓ ਉਡੀਕਦੇ ਨੇ, ਫਿਰ ਉਹ ਕਹਿਣ ਲੱਗ ਜਾਂਦੇ ਨੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਈ, ਹਨਾ। ਤੇ ਤਾਂ ਕਰਕੇ ਫਿਰ ਮੈਂ ਸੋਚਿਆ ਵੀ ਚਲੋ ਛੋਟੀ ਜਿਹੀ ਵੀਡੀਓ ਬਣਾ ਦਿੰਦੇ ਆ। ਤੇ ਮਾਛੀਵਾੜਾ ਸਾਹਿਬ ਗਈ ਸੀਗੀ ਤੇ ਉੱਥੋਂ ਲੈ ਕੇ ਆਉਣਾ ਸੀਗਾ ਕੁਛ, ਇੱਕ ਤਾਂ ਆਪਾਂ ਨੂੰ ਉੱਥੇ ਕੰਮ ਸੀਗਾ ਤੇ ਕੁਛ ਲੈ ਕੇ ਆਉਣਾ ਸੀਗਾ ਸਮਾਨ। ਜ਼ਿਆਦਾਤਰ ਚਲੋ ਕੰਮ ਵੀ ਸੀਗਾ ਹਨਾ ਜ਼ਰੂਰੀ, ਤੇ ਕੁਛ ਨਾ ਮੈਂ ਆਪਦੇ ਸੂਟ ਲੈਣਾ ਸੀਗਾ, ਇੱਕ ਸੂਟ ਲੈਣ ਵਾਸਤੇ ਗਈ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਮੇਲਾ ਨੇੜੇ ਆ ਰਿਹਾ ਹਨਾ, ਤੇ ਮੇਲੇ ਤੇ ਪਾਉਣ ਲਈ ਸੂਟ ਵੀ ਚਾਹੀਦਾ। ਮੈਂ ਨਾ ਦੋ ਸੂਟ ਵੈਸੇ ਤਾਂ ਤੁਹਾਨੂੰ ਪ- ਵੈਸੇ ਤਾਂ ਮੈਂ ਦੋ ਸੂਟ ਆਰਡਰ ਕਰੇ ਹੋਏ ਨੇ ਹਨਾ, ਆਪਣੀ ਭੈਣ ਆ ਜਿਹੜੀ ਆਪਣੇ ਨਾਲ ਜੁੜੀ ਹੋਈ ਆ ਪਿੰਡ ਕਾਲੇ ਕੇ block ਵਾਲੀ, ਉਹਨਾਂ ਤੋਂ ਦੋ ਫੂ- ਸੂਟ ਆਰਡਰ ਕਰੇ ਹੋਏ ਨੇ ਹਨਾ। ਉਹ ਆਪਣੇ ਤੱਕ ਹਾਲੇ ਪਾਰਸਲ ਪਹੁੰਚੇ ਨਹੀਂਗੇ। ਮੈਨੂੰ ਇੰਨਾ ਫਿਕਰ ਆ ਹਨਾ ਬਈ ਸ਼ਾਇਦ ਲੇਟ ਪਹੁੰਚਣ, ਕਿਉਂਕਿ ਇਹ ਦੂਰੋਂ ਆਉਣੇ ਨੇ ਹਨਾ, ਟਾਈਮ ਲੱਗ ਸਕਦਾ। ਫਿਰ ਉਹ ਸਿਉਣੇ ਵੀ ਨੇ ਸੂਟ, ਇੰਨਾ ਟਾਈਮ ਹੈ ਨਹੀਂਗਾ, ਮੇਲਾ ਨੇੜੇ ਆਉਂਦਾ ਜਾਂਦਾ ਹਨਾ, ਤੇ ਫਿਰ ਸਿਉਣ ਨੂੰ ਵੀ ਟਾਈਮ ਲੱਗ ਜਾਣਾ। ਤਾਂ ਮੈਨੂੰ ਐਂ ਆ ਵੀ ਜੇ ਹੋਰ ਲੇਟ ਹੋ ਗਏ ਸੂਟ ਵੀ ਕਦ ਸਿਉਵਾਂਗੇ ਹਨਾ, ਫਿਰ ਬਿਲਕੁਲ ਨਹੀਂ ਟਾਈਮ ਹੈਗਾ ਗਾਹਾਂ ਦੀ ਗਾਹਾਂ ਤਾਂ ਜਿਉਂ ਜਿਉਂ ਦਿਨ ਨੇੜੇ ਆ ਰਹੇ ਨੇ। ਇੱਕ ਆਪਣੇ ਹਨਾ ਮੇਲਾ ਬਹੁਤ ਭਾਰੀ ਮੇਲਾ ਲੱਗਦਾ ਜੀ, ਇਕੱਠ ਬਹੁਤ ਜ਼ਿਆਦਾ ਹੁੰਦਾ ਹਨਾ, ਫਿਰ ਬਹੁਤ ਜਾਣੀ ਕਿ ਆਪਣੇ ਇਕੱਠ ਵਗੈਰਾ ਹੋ ਜਾਂਦਾ, ਸਾਰਾ ਕੁਛ ਰੈਡੀ ਕਰਕੇ ਰੱਖਣਾ ਪੈਂਦਾ ਮੇਲੇ ਤੋਂ ਪਹਿਲਾਂ। ਤਾਂ ਕਰਕੇ ਫਿਰ ਮੈਂ ਹੁਣ ਇੱਕ ਸੂਟ ਲੈ ਕੇ ਆਈ ਹਾਂ ਸਪੈਸ਼ਲ, ਤੇ ਮੈਂ ਕਿਹਾ ਵੀ ਚਲੋ ਸ- ਸਮਾ ਲਈਏ ਹਨਾ, ਜੇ ਤਾਂ ਸੂਟ ਜਦ ਤੱਕ ਪਹੁੰਚ ਗਏ ਉਹ ਆਪਾਂ ਸਮਾ ਲਾਂਗੇ ਹਨਾ, ਨਹੀਂ ਉਸ ਤੋਂ ਪਹਿਲਾਂ ਆਪਣੇ ਕੋਲੇ ਸੂਟ ਰੈਡੀ ਹੋ ਜਾਊਗਾ। ਤਾਂ ਕਰਕੇ ਫਿਰ ਮੈਂ ਸੂਟ ਲੈ ਕੇ ਆਈ ਨਾ ਲੈ ਕੇ ਆਈ ਹਾਂ ਜੀ ਮੈਂ ਛਪਿਆ ਹੋਇਆ ਹੀ। ਤੁਸੀਂ ਦੱਸਿਓ ਕਿਹੋ ਜਿਹਾ ਲੱਗਿਆ ਤੁਹਾਨੂੰ? ਦੇਖੋ, ਇਹ ਛਪਿਆ ਹੋਇਆ ਲੈ ਕੇ ਆਈ ਨਾ, ਆਪਾਂ ਲੈਸ ਲਵਾ ਲਾ ਕੇ ਨਾ ਸਿਉਂ ਲਾਂਗੇ ਇਹਨੂੰ, ਤੇ ਚੁੰਨੀ ਨਾਲ ਇਹਦੇ ਪ੍ਰਿੰਟ ਵਾਲਾ ਸੂਟ, ਕਿਉਂਕਿ ਗਰਮੀ ਹੁੰਦੀ ਆ ਆਪਣੇ ਮੇਲੇ ਨੂੰ ਬਹੁਤ ਜ਼ਿਆਦਾ, ਤੇ ਫਿਰ ਉਹ ਸੂਟ ਮਤਲਬ ਹੌਲੇ ਜਿਹੇ ਪੈਂਦੇ ਨੇ ਮੇਲੇ ਨੂੰ ਹਨਾ, ਨਾਲੇ ਕੰਮ ਹੋ ਜਾਂਦਾ ਵਿੱਚ, ਕੰਮ ਵੀ ਬਹੁਤ ਕਰਨਾ ਹੁੰਦਾ, ਤੇ ਫਿਰ ਭੱਜ ਨੱਠ ਬਹੁਤ ਰਹਿੰਦੀ ਹੈ ਮੇਲੇ 'ਚ ਹਨਾ, ਰਿਸ਼ਤੇਦਾਰ ਬਹੁਤ ਜ਼ਿਆਦਾ ਆਏ ਹੁੰਦੇ ਨੇ। ਤੇ ਫਿਰ ਮੈਂ ਨਾ ਇਹ ਹੌਲੇ ਜਿਹੇ ਸੂਟ ਲੈ ਕੇ ਆਈ ਨਾ, ਇਹ ਸੂਟ ਮਤਲਬ ਸਮਾਵਾਂਗੇ ਆਪਾਂ ਸਿਉਵਾਂਗੇ, ਤੇ ਨਾਲ ਦੀ ਚੁੰਨੀ ਹੈ ਇਹਦੇ, ਚੁੰਨੀ ਤੇ ਨਾ ਆਹ ਲੈਸ ਲੱਗੀ ਹੋਈ ਸੂਟ ਨਾਲ ਦੀ ਪੱਟੀ ਜਿਹੀ ਲੱਗੀ ਹੋਈ ਹੈ। ਤੇ ਇਹ ਆਪਾਂ ਨੂੰ ਸੂਟ ਹੈ ਨਾ ਪੰਜ ਸੌ ਦਾ ਪਿਆ ਪੰਜ ਮੀਟਰ ਸੂਟ ਆ ਤੇ ਪੰਜ ਸੌ ਦਾ ਲੈ ਕੇ ਆਏ ਆਪਾਂ ਇਹ, ਇਹਨੂੰ ਸਮਾ ਲਾਂਗੇ ਜਦ ਤੱਕ ਮੇਲੇ ਨੂੰ, ਫਿਰ ਆਪਣੇ ਕੋਲ ਸੂਟ ਰੈਡੀ ਹੋ ਜਾਊਗਾ। ਜਦੋਂ ਉਹ ਸੂਟ ਪਹੁੰਚ ਗਏ ਮੇਲੇ ਤੋਂ ਪਹਿਲਾਂ ਪਹਿਲਾਂ ਤੇ ਤਾਂ ਤਾਂ ਫਿਰ ਉਹ ਦੋ ਸਿਉਂਤੇ ਜਾਣਗੇ। ਦੋ ਸੂਟ ਆਰਡਰ ਕਰੇ ਹੋਏ ਨੇ ਮੇਰੇ, ਤੇ ਫਿਰ ਨਹੀਂ ਫਿਰ ਇਹਨਾਂ ਨਾਲ ਹੀ ਦੇਖਾਂਗੇ ਮੇਲਾ, ਜੋ ਪਹਿਲੇ ਪਏ ਨੇ ਇੱਕ ਦੋ ਉਹ ਪਾ ਲਾਂਗੇ। ਤੇ ਇੱਕ ਇਹ ਹੈਗਾ, ਇੱਕ ਹੋਰ ਸਮਾਉਣਾ ਦਿੱਤਾ ਹੋਇਆ, ਉਹ ਜਿਹੜੇ ਮੈਂ ਖੰਨੇ ਤੋਂ ਲੈ ਕੇ ਆਈ ਸੀ ਉਹ, ਤੇ ਉਹ ਸਿਉਂਤਾ ਗਿਆ, ਤੇ ਇੱਕ ਇਹ ਹੋ ਜਾਊਗਾ, ਚੱਲ ਇੱਕ ਅੱਧਾ ਹੋਰ ਹੋ ਜਾਊਗਾ। ਤਿੰਨ ਸੂਟ ਚਾਹੀਦੇ ਨੇ ਘੱਟੋ ਘੱਟ, ਤਿੰਨ ਚਾਰ ਸੂਟ ਚਾਹੀਦੇ ਨੇ ਆਪਾਂ ਨੂੰ ਮੇਲੇ ਨੂੰ ਪਾਉਣ ਵਾਸਤੇ। ਤੇ ਇੱਕ ਸੂਟ ਇਹ ਲਿਆਂਦਾ, ਫਿਰ ਇੱਕ ਲੈ ਕੇ ਆਈ ਤੌਲੀਆ। ਤੌਲੀਆ ਆਪਣੇ ਕੋਲ ਹੈ ਨਹੀਂ ਸੀਗਾ, ਮਤਲਬ ਖਰਾਬ ਹੋ ਗਿਆ ਇੱਕ ਤੌਲੀਆ। ਤੇ ਦੇਖਦੇ ਆ ਸ਼ਾਇਦ ਜਸਕਰਨ ਲੈ ਲੂਗਾ ਜਾਂ ਸਹਿਜ ਲੈ ਲੂਗਾ, ਤੇ ਉਹਨਾਂ ਦੋਹਾਂ ਚੋਂ ਜਿਹਨੇ ਜਿਹਨੂੰ ਪਸੰਦ ਆਇਆ ਲੈ ਲੂਗਾ। ਬਾਕੀਆਂ ਕੋਲ ਤਾਂ ਹੈਗੇ ਸੀਗੇ, ਇਹਨਾਂ ਨੂੰ ਐ ਹੁੰਦਾ ਵੀ ਨਵੇਂ ਤੌਲੀਏ ਦਾ ਹੁੰਦਾ ਦੋਹਾਂ ਨੂੰ, ਜਿਹਨੇ ਲੈਣਾ ਉਹ ਲੈ ਲੂ। ਵੈਸੇ ਤਾਂ ਹੈਗੇ ਉਹਨਾਂ ਕੋਲ, ਤੇ ਜਿਹਨੇ ਨਵਾਂ ਲੈਣਾ ਹੋਊਗਾ ਲੈ ਲੈਣਗੇ। ਤੇ ਇਹ ਲੈ ਕੇ ਆਂਦੇ, ਖਾਣ ਨੂੰ ਲਿਆ ਤੇ ਜੀ ਇਹਨਾਂ ਨੂੰ ਸਿਓ ਦੋ ਕਿਲੋ ਲੈ ਕੇ ਆਂਦੇ ਤੇ ਖਾ ਗਏ ਵਿੱਚੋਂ ਛੋਟੇ ਛੋਟੇ ਜਿਹੇ ਜਿਹਨੂੰ ਮਿਲਦੇ ਨਹੀਂ ਗੇ ਹੁਣ, ਉਹ ਲੈ ਕੇ ਆਂਦੇ ਨੇ। ਤੇ ਇਹ ਲੈ ਕੇ ਆਂਦਾ ਆਪਣੇ ਟੂਟੀਆਂ ਖਰਾਬ ਹੋਈਆਂ ਉਹਨਾਂ ਨੇ, ਟੂਟੀਆਂ ਦਾ ਸਮਾਨ। ਵੈਸੇ ਨਾ ਜਿਹੜੀਆਂ ਇਹ ਟੂਟੀਆਂ ਨੇ ਆਪਣੇ ਲੱਗੀਆਂ ਹੋਈਆਂ ਸਟੀਲ ਦੀਆਂ, ਇਹ ਵਧੀਆ ਚੀਜ਼ ਨੇ। ਅੱਗੇ ਸਾਰੀ ਟੂਟੀ ਓ ਬਦਲਣੀ ਪੈਂਦੀ ਸੀਗੀ, ਹੁਣ ਜਿਹੜੀਆਂ ਇਹ ਟੂਟੀਆਂ ਨੇ ਨਾ ਸਾਡੇ ਲੱਗੀਆਂ ਹੋਈਆਂ, ਸਿਰਫ ਜਦੋਂ ਉਹ ਚੋਣ ਲੱਗ ਜਾਂਦੀ ਆ, ਇੱਕ ਆਹ ਚੀਜ਼ ਲਿਆ ਕੇ ਬਦਲ ਲੈਂਦੇ ਆ, ਉਹਦੇ ਵਿੱਚ ਇਹ ਪਾ ਦਿੰਦੇ ਆ ਟੂਟੀ ਦੇ ਵਿੱਚ, ਤੇ ਟੂਟੀ ਆਪਣੀ ਬਿਲਕੁਲ ਸੈੱਟ ਹੋ ਜਾਂਦੀ ਆ। ਪਤਾ ਨਹੀਂ ਢਾਈ ਢਾਈ ਪਤਾ ਨਹੀਂ ਤਿੰਨ ਤਿੰਨ ਸੌ ਦੀਆਂ ਲੱਗੀਆਂ ਸੀਗੀਆਂ ਉਦੋਂ ਇਹ ਟੂਟੀਆਂ, ਜਦੋਂ ਆਪਾਂ ਨੇ ਥਾਂ ਪਾਇਆ ਸੀ ਬਾਥਰੂਮ ਵਗੈਰਾ, ਬਾਥਰੂਮ 'ਚ ਪਾਉਣੀਆਂ ਨੇ ਇਹ, ਤੇ ਫਿਰ ਇਹ ਬਦਲ ਰਹੇ ਆ। ਕਈ ਸਾਲ ਹੋ ਗਏ ਬਾਥਰੂਮ 'ਚ ਟੂਟੀਆਂ ਲਾਈਆਂ ਨੂੰ ਜੱਦੀਆਂ, ਮਤਲਬ ਹੁਣ ਖਰਾਬ ਹੋਈਆਂ ਨੇ, ਤੇ ਫਿਰ ਇਹ ਪਾਵਾਂਗੇ ਉਹਨਾਂ ਦੇ ਵਿੱਚ। ਤੇ ਇੱਕ ਲੈ ਕੇ ਆਇਆ ਸਹਿਜ ਆਪਦੇ ਵਾਸਤੇ ਪਰਫਿਊਮ, ਇਹ ਵਾਲਾ ਬਲੈਕਬਰੀ, ਹਾਂ ਬਲੈਕ ਬਲੈਕਬਰੀ। ਤੇ ਇਹ ਪਤਾ ਨਹੀਂ ਦੋ ਸੌ ਦਾ ਕਹਿੰਦਾ ਸੀਗਾ, ਡੇਢ ਸੌ ਦਾ ਦਿੱਤਾ ਉਹਨੇ, ਕਿਉਂਕਿ ਜੀ ਉੱਥੋਂ ਜਿੱਥੋਂ ਅਸੀਂ ਇਹ ਲਿਆ ਨਾ, ਉਹ ਤੋਂ ਹੀ ਜੁੱਤੀ ਲਈ ਸੀਗੀ, ਤਾਂ ਕਰਕੇ ਫਿਰ ਉਹਨੇ ਲੈਸ ਕਰ ਲਏ ਸੀਗੇ। ਇਹ ਜੁੱਤੀ ਲੈ ਕੇ ਆਇਆ ਸਹਿਜ, ਉਹਦੀ ਜੁੱਤੀ ਟੁੱਟ ਗਈ ਸੀਗੀ, ਹੁਣ ਮੇਲੇ ਨੂੰ ਪਾਉਣ ਵਾਸਤੇ ਜੁੱਤੀ ਲੈ ਕੇ ਆਇਆ। ਜੁੱਤੀ ਦਿੱਤੀ ਆ ਉਹਨਾਂ ਨੇ, ਵੈਸੇ ਤਾਂ ਕਹਿੰਦੇ ਤਾਂ ਬਹੁਤ ਜ਼ਿਆਦਾ ਹੁੰਦੇ ਨੇ, ਕਹਿੰਦੇ ਤਾਂ ਗਿਆਰਾਂ ਸੌ ਦੀ ਸੀਗੀ ਇਹ ਜੁੱਤੀ ਦੁਕਾਨ ਵਾਲੇ, ਸ਼ੋਰੂਮ ਵਾਲੇ, ਤੇ ਬਾਅਦ ਚ ਫਿਰ ਅਸੀਂ ਕਿਹਾ ਵੀ ਅਸੀਂ ਨਹੀਂ ਲੈਣੀ ਹੈਗੀ, ਫਿਰ ਉਹਨਾਂ ਨੇ ਇਹ ਪੰਜ ਸੌ ਦੀ ਜੁੱਤੀ ਦਿੱਤੀ ਆ ਸਾਨੂੰ, ਸਾਢੇ ਪੰਜ ਸੌ ਦੀ ਇਹ ਜੁੱਤੀ ਸਾਨੂੰ ਉਹਨੇ ਸਾਢੇ ਪੰਜ ਸੌ ਦੀ ਲਾਈ ਆ। ਫਿਰ ਉਹ ਸੈੱਟ ਸੀ, ਸੈਂਟ ਦਿੱਤਾ ਇੱਕ, ਕੱਦਾ ਬੂਟ ਮੰਗਦਾ ਸੀਗਾ, ਬੂਟ ਨਹੀਂ ਫਿਰ ਇਹਨੇ ਲਏ ਹੈਗੇ ਤੇ ਫਿਰ ਇਹਨੇ ਆਪਣੀ ਜੁੱਤੀ ਉਹ ਲੈ ਲਈ। ਕਹਿੰਦਾ ਚਲੋ ਕੁੜਤੇ ਪਜਾਮੇ ਨੂੰ ਕਰ ਲਵਾਂ। ਇਹਦੇ ਕੋਲ ਜਿਹੜੀ ਜੁੱਤੀ ਸੀ ਨਾ, ਉੱਥੇ ਜਦੋਂ ਕੰਮ ਤੇ ਜਾਂਦਾ ਹੁੰਦਾ ਸੀਗਾ ਡੇਲੀ ਪਾਉਣ ਕਰਕੇ, ਉਹ ਟੁੱਟ ਗਈ। ਤੇ ਬਾਕੀ ਲੋਰਾਂ ਵਗੈਰਾ, ਆਪਦੇ ਟੀ-ਸ਼ਰਟ ਲੋਰਾਂ ਉਹ ਪਹਿਲਾਂ ਲੈ ਆਇਆ ਸੀਗਾ। ਇੱਕ ਇੱਕ ਲੋਰ ਲੈ ਲਈ ਸੀ, ਮਤਲਬ ਦੋ ਲੋਰਾਂ ਲੈ ਲਈਆਂ ਸੀ, ਦੋ ਟੀ-ਸ਼ਰਟਾਂ ਲੈ ਲਈਆਂ ਸੀਗੀਆਂ। ਤੇ ਇਹ ਸੀਗਾ ਉਹਦਾ ਕੁੜਤਾ ਪਜਾਮਾ ਦਿੱਤਾ ਹੋਇਆ ਸਮਾਉਣਾ ਹਨਾ ਸਾਈਜ਼ ਦਾ, ਤੇ ਵਾਈਟ ਰੰਗ ਦਾ ਉਹਨੂੰ ਕੁੜਤਾ ਪਜਾਮਾ ਸਮਾਇਆ। ਉਦੋਂ ਸਾਰੇ ਬੱਚਿਆਂ ਦੇ ਨਾ, ਮੁੰਡੇ ਜਿਹੜੇ ਬੜੇ ਮੁੰਡੇ ਹੁੰਦੇ ਆ, ਉਹਨਾਂ ਦੇ ਸਾਰਿਆਂ ਦੇ ਵਾਈਟ ਕਲਰ ਦੇ ਪਾਏ ਹੁੰਦੇ ਨੇ, ਇਹਨੇ ਵਾਈਟ ਕਲਰ ਦਾ ਸਮਾਇਆ। ਤੇ ਉਦੋਂ ਭੈਣ ਪੁੱਛ ਕਹਿੰਦੀ ਸੀਗੀ, ਜਦੋਂ ਉਹਦੇ ਪਾਪੇ ਦਾ ਕੁੜਤਾ ਪਜਾਮਾ ਸਮਾ ਕੇ ਲਿਆਂਦਾ ਸੀਗਾ, ਹਰਮੇਸ਼ ਭੈਣ ਪੁੱਛਦੀ ਸੀਗੀ ਵੀ ਕਿੱਥੋਂ, ਕਿਹੜੇ ਟੇਲਰ ਤੋਂ ਸਮਾਉਂਦੇ ਹੋ। ਇਹ ਅਸੀਂ ਨਾ ਇਹ ਬਹੁਤ ਪੁਰਾਣਾ ਟੇਲਰ ਆ, ਮਤਲਬ ਮੇਰੇ ਵਿਆਹ ਤੋਂ ਪਹਿਲਾਂ ਦਾ ਵਾ। ਮੰਮੀ ਹੋਣੀ ਉੱਥੇ ਹੀ ਜਾਂਦੇ ਨੇ ਤੇ ਅਸੀਂ ਵੀ ਉੱਥੋਂ ਹੀ ਸਮਾਉਂਦੇ ਆ। ਲੱਕੀ ਲੱਕੀ ਆ ਟੇਲਰ ਦਾ ਨਾਂ, ਮਾਛੀਵਾੜਾ ਸਾਹਿਬ ਗੇਟ ਵੜਦੀ ਸਾਰੇ, ਮਤਲਬ ਥੋੜ੍ਹੀਆਂ ਦੁਕਾਨਾਂ ਛੱਡ ਕੇ ਉਹਨਾਂ ਦੀ ਦੁਕਾਨ ਆ, ਤੇ ਉਹਨਾਂ ਤੋਂ ਹੀ ਆਪਾਂ ਕੱਪੜੇ ਸਮਾਉਂਦੇ ਸ਼ੁਰੂ ਤੋਂ। ਤੇ ਇਹ ਹੈਗੇ ਆ ਜਸਕਰਨ ਦੇ, ਇੱਕ ਇਹ ਇੱਕ ਇਹ ਟੀ-ਸ਼ਰਟ ਲਿਆਂਦੀ ਹੈ, ਇੱਕ ਲਿਆਂਦੀ ਹੈ ਇਹ। ਉਹਨੂੰ ਕਬੂਤਰਾਂ ਦਾ ਜ਼ਿਆਦਾ ਸ਼ੌਂਕ, ਕਬੂਤਰ ਵਾਲੀ ਟੀ-ਸ਼ਰਟ ਬੈਗ ਤੇ ਵੀ। ਤੇ ਵੈਸੇ ਤਾਂ ਰੁੱਸ ਗਿਆ ਹੁਣ ਸਾਡੇ ਨਾਲ, ਰੁੱਸਿਆ ਹੋਇਆ ਹਾਲੇ ਹੈ ਨਹੀਂ, ਮੈਨੂੰ ਘਰੇ ਨਹੀਂ ਮਿਲਿਆ ਹੈਗਾ। ਅਸੀਂ ਉਹਨੂੰ ਛੱਡ ਕੇ ਸਕੂਲ ਗਿਆ ਹੋਇਆ ਸੀ ਨਾ, ਸਹਿਜ ਅੱਜ ਘਰੇ ਸੀਗਾ ਤੇ ਸਹਿਜ ਨਾਲ ਚਲੇ ਗਈ ਸੀਗੀ। ਤੇ ਹੁਣ ਜਦੋਂ ਉਹਨੂੰ ਮੈਂ ਦਿਖਾਉਣਾ ਵੀ ਤੈਨੂੰ ਕੱਪੜੇ ਲਿਆ ਤੇ ਵੀ ਤੇ ਆਹ ਕਬੂਤਰ ਵਾਲੀ ਟੀ-ਸ਼ਰਟ ਲਿਆਂਦੀ ਹੈ ਨਾ, ਉਹਨੇ ਮੰਨ ਜਾਣਾ। ਉਹਨੂੰ ਕਬੂਤਰਾਂ ਵਾਲੀ ਦਾ ਬਹੁਤ ਸ਼ੌਂਕ ਆ। ਤੇ ਇੱਕ ਲੋਅਰ ਇਹ ਵਾਲੀ ਲਿਆਤੀ ਉਹਨੂੰ, ਸਾਈਡ ਤੇ ਜਿੱਪਾਂ ਵਾਲੀ, ਇੱਕ ਇਹ। ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਜੀ ਮੇਲੇ ਨੂੰ ਨਾ। ਸਾਡਾ ਮੇਲਾ ਬਹੁਤ ਜਾਂਚੀ ਬਹੁਤ ਭਾਰੀ ਮੇਲਾ ਲੱਗਦਾ ਆਪਣੇ ਉਰੇ, ਬਹੁਤ ਦੂਰੋਂ ਦੂਰੋਂ ਭਲਵਾਨ ਆਉਣੇ ਨੇ ਤੇ ਪੋਸਟਰ ਲੱਗੇ ਹੋਏ ਨੇ। ਮੈਂ ਸਾਹਿਲ ਨੂੰ ਕਿਹਾ ਸੀਗਾ ਵੀ ਪੋਸਟਰ ਦੇ ਦੀ, ਮੈਂ YouTube ਤੇ ਪਾ ਦੂੰਗੀ ਆਪਣੇ ਤੇ। ਜੀ ਬਹੁਤ ਬੜੇ ਬੜੇ ਭਲਵਾਨ ਆਉਣੇ ਨੇ। ਪਤਾ ਨਹੀਂ ਕੀ ਨਾਂ ਰਹਿ ਲੈ ਰਿਹਾ ਸੀਗਾ, ਮੈਂ ਭੁੱਲ ਗਈ। ਤੇ ਬਹੁਤ ਜਾਂਜੀ ਬਹੁਤ ਬੜਾ ਪੋਸਟਰ ਹੁੰਦਾ, ਮੈਂ ਮੰਗਾ ਕੇ ਤੁਹਾਨੂੰ ਦਿਖਾਉਂਗੀ ਪੋਸਟਰ ਤੇ ਲਿਖੇ ਹੋਏ ਨੇ। ਤੇ ਹੁਣ ਇਹਨਾਂ ਨੂੰ ਹਨਾ ਤਿੰਨ ਤਿੰਨ ਸੂਟ ਹੋ ਗਏ, ਤਿੰਨ ਦਿਨ ਮੇਲਾ ਭਰਦਾ ਆਪਣੇ, ਨੌਵੀਂ ਕਾਰਸੀ, ਪਹਿਲਾਂ ਨੌਵੀਂ ਵਾਲਾ ਦਿਨ, ਫਿਰ ਵਿਚਾਰਲਾ ਦਿਨ ਛੋਟੀ ਝੰਡੀ, ਫਿਰ ਐਂਡ ਤੇ ਤੀਜੀ ਝੰਡੀ, ਤਿੰਨ ਦਿਨ ਤਿੰਨ ਦਿਨ ਮੇਲਾ ਭਰਦਾ। ਚੌ ਚੌਥੇ ਦਿਨ ਮਤਲਬ ਸਮਾਪਤੀ ਹੁੰਦੀ ਆ। ਚੌਥੇ ਦਿਨ ਤਾਂ ਵੈਸੇ ਭੀੜ ਤਾਂ ਹੁੰਦੀ ਹੈ, ਘੱਟੇ ਹੁੰਦੀ ਹੈ, ਜਿਹੜੇ ਰਿਸ਼ਤੇਦਾਰ ਰਹਿ ਗਏ ਰਹਿ ਜਾਂਦੇ ਨੇ ਉਹ ਬਾਅਦ ਚ ਘੁੰਮਦੇ ਹੁੰਦੇ ਨੇ ਬਾਜ਼ਾਰ 'ਚ, ਦੁਕਾਨਾਂ ਵਗੈਰਾ ਲੱਗੀਆਂ ਹੁੰਦੀਆਂ ਨੇ। ਤੇ ਇਹਨਾਂ ਨੂੰ ਤਿੰਨ ਤਿੰਨ ਸੂਟ ਲੈ ਤੇ, ਮਤਲਬ ਜਸਕਰਨ ਨੂੰ ਦੋ ਇਹ ਲੈ ਤੇ, ਇੱਕ ਇਹਦੇ ਕੋਲ ਕਾਲਾ ਕੁੜਤਾ ਪਜਾਮਾ ਹੈਗਾ ਤੇ ਸਹਿਜਪ੍ਰੀਤ ਕੋਲ ਚਿੱਟਾ ਕੁੜਤਾ ਪਜਾਮਾ ਹੋ ਗਿਆ ਇੱਕ, ਦੋ ਇਹਨੇ ਲੈ ਲਈਆਂ ਟੀ-ਸ਼ਰਟਾਂ ਤੇ ਲੋਅਰਾਂ, ਤਿੰਨ ਇਹਦੇ ਕੋਲ ਹੋ ਗਏ, ਜਾਂ ਇੱਕ ਇੱਕ ਕੁੜਤਾ ਪਜਾਮਾ ਹੋ ਗਿਆ ਇਹਨਾਂ ਕੋਲ, ਤੇ ਬਾਕੀ ਇਹ ਲੋਅਰਾਂ ਵਾਲੇ ਹੋ ਗਏ। ਤਿੰਨ ਤਿੰਨ ਸੂਟ ਹੋ ਗਏ ਇਹਨਾਂ ਦੇ। ਤੇ ਪਾਪੇ ਨੇ ਪਹਿਲਾਂ ਸਮਾ ਲਏ ਸੀਗੇ ਕੁੜਤੇ ਪਜਾਮਾ।
ਤੇ ਬਾਕੀ ਮੇਰਾ ਵੀ ਇੱਕ ਇਹ ਹੋ ਗਿਆ ਤੇ ਇੱਕ ਦੂਸਰਾ, ਦੋ ਸੂਟ ਸਮਾ- ਸਮਾਏ ਗਏ, ਬਾਕੀ ਪੁਰਾਣਿਆਂ ਚੋਂ ਪਾ ਲਾਂਗੇ ਜਿਹੜੇ ਪਹਿਲੇ ਹੈਗੇ ਆ। ਜੇ ਉਹ ਪਹੁੰਚ ਗਏ ਤਾਂ ਉਹ ਦੋ ਸਮਾ ਲਾਂਗੇ, ਨਹੀਂ ਫਿਰ ਇਹਨਾਂ ਨਾਲ ਦੇਖਣਾ ਪਊ ਮੇਲਾ। ਬਸ ਜੀ, ਇਹ ਸੀਗੀ ਆਪਣੀ ਛੋਟੀ ਜੀ ਸ਼ਾਪਿੰਗ ਜਿਹੜੀ ਅੱਜ ਆਪਾਂ ਨੇ ਕਰੀ ਆ। ਤੇ ਚਲੋ ਹੁਣ ਮੇਰੀ ਟੈਨਸ਼ਨ ਜੀ ਮੁੱਕ ਗਈ ਸੂਟ ਦੀ, ਹੈ ਨਾ। ਨਹੀਂ ਮੈਨੂੰ ਬਹੁਤ ਟੈਨਸ਼ਨ ਸੀਗੀ ਵੀ ਸੂਟ ਹਨਾ ਕਿਹੜਾ ਪਾਉਂਗੀ, ਸਮਾਉਂਗੀ, ਤੇ ਦਿਨ ਵੀ ਥੋੜੇ ਰਹਿ ਰਹੇ ਨੇ। ਚਲੋ ਇਹਨੂੰ ਹੁਣ ਆਪਾਂ ਸਿਉਂ ਲਾਂਗੇ। ਤੇ ਬਾਕੀ ਜੀ ਆਪਾਂ ਅੱਜ ਦੀ ਵੀ ਐਡੀ ਕੇ ਵੀਡੀਓ the and ਕਰਦੇ ਹਾਂ ਨਾ, ਪਤਾ ਨਹੀਂ ਛੋਟੀ ਹੈ, ਪਤਾ ਨਹੀਂ ਬੜੀ ਹੈ, ਕਿੱਡੀ ਕੁ ਵੀਡੀਓ ਬਣ ਗਈ, ਇਹ ਨਹੀਂ ਮੈਨੂੰ ਪਤਾ ਹੈਗਾ। ਤੇ ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।